ਘਰ ਹੀ ਆ ਗਏ ਆ, ਆਣ ਕੇ ਉਹਨਾਂ ਗੱਡੀ ਆ ਵੇਖਣੀ ਆ, ਲੈਣੀ ਆ, ਉਹਦੇ ਬਾਰੇ ਪੁੱਛਿਆ ਤੇ ਮੁੜ ਕੇ ਪਿਸਟਲ ਕੱਢ ਕੇ ਤੇ ਰੰਜਿਸ਼ ਜੀ ਵੇਖੋ, ਇਹਦੇ ਨਾ ਦੂਸਰੀ ਸ਼ਾਦੀ ਆ, ਇੱਕ ਪਹਿਲੋਂ ਹੋਈ ਸੀ ਤੇ ਉਹ ਸੁਸਾਈਡ ਕਰ ਲਿਆ ਸੀ ਉਹਨੇ।
ਤੱਕ ਕੋਈ ਪੁਲਿਸ ਪ੍ਰਸ਼ਾਸਨ ਇੱਥੇ ਪਹੁੰਚਿਆ, ਕਿਸੇ ਨੇ ਆ ਕੇ ਗ੍ਰਿਫਤਾਰੀ ਕੋਈ ਹੋਈ ਹੈ?
ਕਰਨ ਡਏ ਆ ਜੀ ਆਪਣੀ ਕਾਰਵਾਈ, ਪਰ ਬਾਕੀ ਜਿੰਨਾ ਚਿਰ ਬੰਦੇ ਫੜੇ ਜਾਣਗੇ ਤਦ ਹੀ ਆ ਨਾ।
ਦਬੁਰਜੀ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਸ਼ਰੇਆਮ ਗੋਲੀਆਂ ਚੱਲੀਆਂ। ਤੁਹਾਨੂੰ ਦੱਸ ਦਈਏ ਕਿ ਪਿੰਡ ਦਬੁਰਜੀ ਦੇ ਵਿੱਚ ਇੱਕ ਨੌਜਵਾਨ ਦੇ ਉੱਤੇ ਘਰ ਵੜ ਕੇ ਸ਼ਰੇਆਮ ਗੋਲੀਆਂ ਚੱਲਦੀਆਂ ਨੇ। ਤੁਹਾਨੂੰ ਦੱਸ ਦਈਏ ਘਟਨਾ ਜਿਹੜੀ ਹੈ ਦਬੁਰਜੀ ਪਿੰਡ ਅੰਮ੍ਰਿਤਸਰ ਦੀ ਹੈ, ਜਿੱਥੇ ਕਿ ਸ਼ਰੇਆਮ ਗੋਲੀਆਂ ਚੱਲਦੀਆਂ। ਤੁਹਾਨੂੰ ਦੱਸ ਦਈਏ ਕਿ NRI ਭਰਾ ਜਿਹੜਾ ਕਿ ਬਾਹਰਲੇ ਮੁਲਕੋਂ ਇੱਥੇ ਕੰਮ ਕਰਨ ਲਈ ਪਹੁੰਚਦਾ ਹੈ, ਮਗਰ ਇੱਥੇ ਆ ਕੇ ਜਦੋਂ ਇਸ ਤਰ੍ਹਾਂ ਦੀਆਂ ਘਟਨਾ ਵਾਪਰਦੀਆਂ, ਕਿਤੇ ਨਾ ਕਿਤੇ ਜ਼ਰੂਰ ਦੁਖਦਾਈ ਮਨ ਦੇ ਵਿੱਚ ਆਉਂਦਾ ਕਿ ਆਪਣੇ ਦੇਸ਼ ਦੇ ਵਿੱਚ, ਆਪਣੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾ ਵਾਪਰਦੀ। ਕੀ ਸਾਰਾ ਮਾਮਲਾ ਕੀ ਸੀ? ਇਸ ਸਮੇਂ ਸਾਡੇ ਨਾਲ ਪਰਿਵਾਰਿਕ ਮੈਂਬਰ ਮੌਜੂਦ ਨੇ, ਮੁਹੱਲੇ ਵਾਸੀ ਵਾਲੇ ਮੌਜੂਦ ਨੇ, ਗੱਲਬਾਤ ਜ਼ਰੂਰ ਕਰ ਲੈਂਦੇ। ਭਾਈ ਸਾਹਿਬ, ਪਹਿਲਾਂ ਤਾਂ ਕੀ ਨਾਮ ਹੈ ਜੀ, ਕੀ ਲੱਗਦੇ ਤੁਸੀਂ ਸੁਖਚੈਨ ਦੇ, ਤੇ ਕੀ ਘਟਨਾ ਕੀ ਵਾਪਰੀ
ਮੇਰਾ ਬੇਟਾ ਹੀ ਆ ਜੀ, ਮੇਰਾ ਜਵਾਈ ਸੀਗਾ।
ਜੀ? ਘਟਨਾ ਕੀ ਵਾਪਰਦੀ ਹੈ?
ਘਟਨਾ ਵਾਪਰਦੀ ਆ ਜੀ, ਘਰ ਹੀ ਆ ਗਏ ਆ, ਆਣ ਕੇ ਉਹਨਾਂ ਗੱਡੀ ਆ ਵੇਖਣੀ ਆ, ਲੈਣੀ ਆ, ਉਹਦੇ ਬਾਰੇ ਪੁੱਛਿਆ ਤੇ ਮੁੜ ਕੇ ਪਿਸਟਲ ਕੱਢ ਕੇ ਤੇ ਗਨ ਪੁਆਇੰਟ ਤੇ ਅੰਦਰ ਲੈ ਗਏ ਆ। ਅੰਦਰ ਜਾਣ ਤੋਂ ਬਾਅਦ ਆਂਦੇ ਅਸੀਂ ਤੈਨੂੰ ਮਾਰਨਾ, ਉਹਨਾਂ ਮਾਰ ਦੋ, ਉਹਨਾਂ ਗੋਲੀਆਂ ਚਲਾਤੀਆਂ।
ਜੀ ਪਤਾ ਲੱਗਾ ਹੁਣ ਤੱਕ ਕੀ ਰੰਜਿਸ਼ ਕੀ ਹੈ? ਕਿਉਂਕਿ ਇਸ ਤਰ੍ਹਾਂ ਦੀ ਜਦੋਂ ਘਟਨਾ ਵਾਪਰਦੀ ਕੋਈ ਰੰਜਿਸ਼ ਦੇ ਨਾਲ ਵਾਪਰਦੀ।
ਰੰਜਿਸ਼ ਜੀ ਵੇਖੋ, ਇਹਦੇ ਨਾ ਦੂਸਰੀ ਸ਼ਾਦੀ ਆ, ਇੱਕ ਪਹਿਲੋਂ ਹੋਈ ਸੀ ਤੇ ਉਹ ਸੁਸਾਈਡ ਕਰ ਲਿਆ ਸੀ ਉਹਨੇ। ਸਾਨੂੰ ਤਾਂ 100% ਸ਼ੱਕ ਆ ਵੀ ਉਹਨਾਂ ਨੇ ਕਰਵਾਇਆ।
ਹੁਣ ਤੱਕ ਕੋਈ ਪੁਲਿਸ ਪ੍ਰਸ਼ਾਸਨ ਇੱਥੇ ਪਹੁੰਚਿਆ, ਕਿਸੇ ਨੇ ਆ ਕੇ ਗ੍ਰਿਫਤਾਰੀ ਕੋਈ ਹੋਈ ਹੈ?
ਕਰਨ ਡਏ ਆ ਜੀ ਆਪਣੀ ਕਾਰਵਾਈ, ਪਰ ਬਾਕੀ ਜਿੰਨਾ ਚਿਰ ਬੰਦੇ ਫੜੇ ਜਾਣਗੇ ਤਦ ਹੀ ਆ ਨਾ, ਉਹਨਾਂ ਚਿਰ ਅਸੀਂ ਕੀ ਕਿਸੇ ਨੂੰ ਕਹਿ ਸਕਦੇ ਹਾਂ। ਜਿੰਨਾ ਚਿਰ ਬੰਦੇ।
ਹੋਰ ਵੀ ਪਰਿਵਾਰਕ ਮੈਂਬਰ, ਇਹ ਪਿਤਾ ਜੀ ਸਨ, ਇਹਨਾਂ ਪਰਿਵਾਰਕ ਜੀ। ਘਟਨਾ ਕੀ ਵਾਪਰਦੀ ਹੈ, ਥੋੜਾ ਡਿਸਕ੍ਰਾਈਬ ਕਰੋ।
ਘਟਨਾ ਦਾ ਇਹ ਪਤਾ ਨਹੀਂ ਲੱਗਾ ਜੀ। ਇਹਦੇ ਸਵੇਰੇ ਬੰਦੇ ਦੋ ਅਚਨਚੇਤ ਹੀ ਆ ਗਏ ਆ ਤੇ ਇਹ ਚੱਲਿਆ ਸੀ ਜਿੰਮ, ਤੇ ਜਿੰਮ ਚੱਲਿਆ ਸੀ ਤੇ ਜਦੋਂ ਚੱਲਿਆ ਆ ਤੇ ਉਹ ਘਰ ਆਣ ਵੜੇ, ਆਣ ਕੇ ਗੱਡੀ ਲਈ ਸੀ ਨਵੀਂ ਨੇ 1.5 ਕਰੋੜ ਦੀ, ਹੁਣ 10-15 ਦਿਨ ਹੋਏ ਆ। ਉਹਦੇ ਬਾਰੇ ਪੁੱਛਣ ਲੱਗ ਪਿਆ। ਉਹਦੇ ਬਾਰੇ ਪੁੱਛਦੇ ਪੁੱਛਦੇ ਤੇ ਉਹਨਾਂ ਨੇ ਆਪਣਾ ਰਿਵਾਲਵਰ ਕੱਢ ਲਿਆ। ਰਿਵਾਲਵਰ ਕੱਢ ਕੇ ਤੇ ਇਹਨੂੰ ਨੁੱਕਰੇ ਲਾ ਕੇ ਇਹਨੂੰ ਅੰਦਰ ਲੈ ਗਏ ਆ ਤੇ ਨਾਲ ਇੱਕ ਮੁੰਡਾ ਗੱਡੀ ਦੀ ਸਫਾਈ ਕਰਨ ਦਿਆ ਸੀ, ਉਹਨੂੰ ਵੀ ਨਾਲ ਹੀ ਲੈ ਗਏ ਆ। ਤੇ ਅੰਦਰ ਪਤਾ ਵੀ ਨਹੀਂ ਫੈਮਿਲੀ ਨੂੰ ਕਿ ਆਹ ਕੀ ਹੋ ਗਿਆ ਬਾਹਰ। ਉਹ ਤੇ ਆਪਣਾ ਅੰਦਰ ਕੰਮ ਕਰਨ ਦੇ ਆ ਤੇ ਜਦੋਂ ਅੰਦਰ ਗਏ ਆ ਤੇ ਬਾਅਦ 'ਚ ਉਹਨਾਂ ਨੇ ਜਿਹੜੀ ਇਹਦੀ ਵਾਈਫ ਆ ਉਹਨੂੰ ਵੀ ਅੰਦਰ ਵਾ ਕੇ ਅੰਦਰ ਵੜ ਜਾ, ਤੇ ਬਾਅਦ 'ਚ ਇੱਦਾਂ ਕਰਦਿਆਂ ਕਰਦਿਆਂ ਇਹਨੂੰ ਦਬਕੇ ਦੁਬਕੇ ਮਾਰਦੇ ਪਏ ਆ ਤੇ ਬਾਅਦ 'ਚ ਇਹਦੇ ਗੋਲੀ ਚਲਾਤੀ।
ਪਹਿਲਾਂ ਬਹਿਸਾ ਬਸਾਈ ਹੁੰਦੀ,
ਬਹਿਸਾ ਬਸਾਈ ਮਾੜੇ ਹੋਈ ਨਹੀਂ ਕੋਈ ਵੀ, ਸਿਰਫ ਅੰਦਰ ਅੰਦਰ ਲੈ ਗਏ ਆ ਤੇ ਅੰਦਰ ਜਾਂਦੇ ਉਹਨਾਂ ਨੇ ਜਦੋਂ ਉਹ ਸਾਰੀਆਂ ਕੈਮਰੇ 'ਚ ਰਿਕਾਰਡਿੰਗਾਂ ਪਈਆਂ ਆ ਕਿ ਜਿੱਦਾਂ ਜਿਹੜੇ ਹਿਸਾਬ ਨਾਲ ਕੀਤਾ ਉਹਨਾਂ ਨੇ ਕੰਮ ਜੀ। ਹਾਂ
CCTV 'ਚ ਵੀ ਦੇਖ ਰਹੇ ਸੀ, ਬੱਚੇ ਵੀ ਚਲਾ ਰਹੇ ਸੀਗੇ ਪਾਪਾ ਨੂੰ ਛੱਡ।
ਹਾਂਜੀ, ਬੱਚੇ ਵੀ ਤਰਲੇ ਕਰ ਰਹੇ, ਉਹਨਾਂ ਦੇ ਬੱਚੇ ਤਰਲੇ ਕਰ ਰਹੇ ਆ, ਸਭ ਕੁਝ ਕਰ ਰਹੇ ਆ, ਮਾਂ ਵੀ ਤਰਲੇ ਕਰਨ ਦੀ ਹੈ ਕਿ ਨਾ ਕਹੋ ਕਹੋ, ਪਰ ਉਹਨਾਂ ਨੇ ਇੱਕ ਨਹੀਂ ਮੰਨੀ। ਉਹ ਆਏ ਇਹੋ ਕੰਮ ਨੂੰ ਹੀ ਕਿ ਪਤਾ ਨਹੀਂ ਹੁਣ ਕਿਹੜੀ ਰੰਜਿਸ਼ ਨਾਲ ਆਏ ਆ ਜਾਂ ਕੀ ਗੱਲਬਾਤ ਨਾਲ ਆਏ ਆ।
ਕਿਸੇ ਦੀ ਪਹਿਚਾਣ ਹੋ ਚੁੱਕੀ ਹੈ ਹੁਣ?
ਪਹਿਚਾਣ ਇਸ ਤਰ੍ਹਾਂ ਕੋਈ ਨਹੀਂ, ਕੋਈ ਆਪਣੇ ਇਲਾਕੇ ਦਾ ਨਹੀਂ ਆ, ਕੋਈ ਕੁਝ ਨਹੀਂ ਆ, ਜਿਹੜੀ ਗੱਲ ਆ ਜੀ।
ਦੱਸਿਆ ਜਾ ਰਿਹਾ ਕਿ ਸੁਖਚੈਨ ਜੀ ਬਾਹਰਲੇ ਮੁਲਕ ਤੋਂ ਆ ਕੇ ਇੱਥੇ ਚਾਹੁੰਦੇ ਸੀ ਕਿ ਮੈਂ ਬਿਜ਼ਨਸ ਕਰਾਂ, ਮਗਰ ਇਸ ਤਰ੍ਹਾਂ ਦੀ ਜਦੋਂ ਛਾਪ ਮਿਲਦੀ ਹੈ ਤਾਂ ਕੀ ਕਰਨਗੇ?
ਹਾਂਜੀ, ਇਹੋ ਗੱਲ ਹੈ ਜੀ। ਉਹ ਬਿਜ਼ਨਸ ਹੀ ਕਰਨ ਆਇਆ ਸੀ, ਕਿਉਂਕਿ ਉਹਨਾਂ ਨੇ ਇੱਥੇ ਆਣ ਕੇ ਆਪਣੀ ਫਿਰ ਜ਼ਮੀਨ ਵਧਾਈ ਆ ਤੇ ਨਾਲ ਹੁਣ ਇੱਕ ਹੋਟਲ ਦਾ ਪ੍ਰਬੰਧ ਕਰਨ ਦਿਆ ਕਿ ਚੱਲ ਮੈਂ ਹੋਟਲ ਇੱਕ ਲੈ ਲੈਂਦਾ। ਚਲੋ ਬਾਹਰ ਬੜੇ ਚਿਰ ਹੋ ਗਏ ਇਹਨੂੰ ਮਿਹਨਤ ਕਰਦਿਆਂ ਨੂੰ ਦੋਵਾਂ ਭਰਾਵਾਂ ਨੂੰ, ਤੇ ਉਹਨਾਂ ਦਾ ਇਰਾਦਾ ਸੀ ਕਿ ਚੱਲ ਇੱਥੇ ਹੌਲੀ ਹੌਲੀ ਆਪਣਾ ਬਿਜ਼ਨਸ ਸੈੱਟ ਕਰੀਏ, ਤੇ ਕਿਉਂਕਿ ਸਾਰੀ ਉਮਰ ਨਹੀਂ ਕੰਮ ਹੁੰਦਾ ਬਾਹਰ ਵੀ। ਪਰ ਉਹ ਆਇਆ ਤੇ ਇਹ ਕੰਮ ਨੂੰ ਸੀ ਕਿ ਚਲੋ ਕੋਈ ਪੰਜਾਬ 'ਚ ਵੀ ਪੈਸੇ ਲੱਗਣਗੇ, ਪਰ ਉਹ ਕੰਮ ਹੋਇਆ ਨਹੀਂ ਜੀ। ਹਾਂ।
ਹੁਣ ਤੱਕ ਕੋਈ ਉੱਚ ਅਧਿਕਾਰੀ ਪਹੁੰਚਿਆ ਤੁਹਾਡੇ ਤੱਕ?
ਉੱਚ ਅਧਿਕਾਰੀ ਜੀ ਇੱਥੇ ਘਰ ਪਹੁੰਚੇ ਸੀ ਤੇ ਬਾਕੀ ਹਜੇ ਤੱਕ ਕਾਰਵਾਈ ਆਪਣੀ ਭੱਜ ਨੱਠ ਕਰਨ ਦੇ ਆ, ਪਰ ਹਜੇ ਤੱਕ ਕੋਈ ਨਤੀਜਾ ਨਹੀਂ ਕੋਈ ਨਿਕਲਿਆ। ਹਾਂ।
ਕੀ ਕਰਦੇ ਹੋ?
ਮੰਗ ਅਸੀਂ ਜੇ ਤੇ ਸਾਡਾ ਸ਼ਾਮ ਤੱਕ ਕੋਈ ਹੱਲ ਹੋਇਆ, ਬੰਦੇ ਫੜੇ ਗਏ, ਠੀਕ ਆ, ਨਹੀਂ ਤਾਂ ਅਸੀਂ ਸਵੇਰੇ ਕੱਲ੍ਹ ਨੂੰ ਫਿਰ ਰੋਡ ਜਾਮ ਕਰਾਂਗੇ ਜੀ। ਹਾਂ।
ਇਹ ਪਰਿਵਾਰਿਕ ਮੈਂਬਰ ਨੇ ਜਿਨ੍ਹਾਂ ਨਾਲ ਗੱਲਬਾਤ ਸਾਂਝੀ ਕੀਤੀ, ਉਹਨਾਂ ਦਾ ਇੱਕ ਗੱਲ ਜ਼ਰੂਰ ਕਹਿਣਾ ਹੈ ਕਿ NRI ਭਰਾ ਸੀ ਜਿਹੜਾ ਕਿ ਬਾਹਰਲੇ ਮੁਲਕ ਤੋਂ ਆ ਕੇ ਇੱਥੇ ਚਾਹੁੰਦਾ ਸੀ ਕਿ ਮੈਂ ਪੰਜਾਬ ਦੇ ਵਿੱਚ ਆ ਕੇ ਬਿਜ਼ਨਸ ਕਰਾਂ, ਕਿਉਂਕਿ ਸਾਰੀ ਉਮਰ ਵੀ ਜਿਹੜਾ ਬਾਹਰ ਕੰਮ ਨਹੀਂ ਹੁੰਦਾ, ਮਗਰ ਜਦੋਂ ਇੱਥੇ ਪਹੁੰਚਦਾ ਹੈ ਤਾਂ ਹਜੇ ਤੱਕ ਕੋਈ ਕਲੀਅਰ ਨਹੀਂ ਹੋ ਸਕਿਆ ਰੰਜਿਸ਼ ਕੀ ਹੈ, ਕੌਣ ਬੰਦੇ ਨੇ, ਤੇ ਜਿਹੜੇ ਪੁਲਿਸ ਅਧਿਕਾਰੀ ਨੇ ਉਹ ਜ਼ਰੂਰ ਕਿਤੇ ਨਾ ਕਿਤੇ ਜਾਂਚ ਪੜਤਾਲ ਕਰ ਰਹੇ ਨੇ, CCTV ਖੰਗਾਲ ਰਹੇ ਆ। ਸੋ ਤੁਸੀਂ CCTV 'ਚ ਵੀ ਦੇਖ ਸਕਦੇ ਹੋ ਕਿ ਸਾਫ਼ ਤੌਰ ਤੇ ਜਿਹੜਾ ਬੱਚੇ ਚਲਾ ਰਹੇ ਕਿ ਸਾਡੇ ਫਾਦਰ ਸਾਹਿਬ ਨੂੰ ਛੱਡ ਦਿਓ, ਤੇ ਮਗਰ ਥੋੜ੍ਹਾ ਜਿਹਾ ਵੀ ਜਿਹੜਾ ਤਰਸ ਨਹੀਂ ਖਾਧਾ ਜਾਂਦਾ ਤੇ ਸ਼ਰੇਆਮ ਜਿਹੜੀਆਂ ਦਿਨ ਦਿਹਾੜੇ ਜਿਹੜੀਆਂ ਘਰ ਦੇ ਅੰਦਰ ਵੜ ਕੇ ਜਿਹੜੀਆਂ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ। ਕਿਤੇ ਨਾ ਕਿਤੇ ਸਵਾਲੀਆ ਨਿਸ਼ਾਨ ਪ੍ਰਸ਼ਾਸਨ ਤੇ ਵੀ ਉੱਠਦਾ ਹੈ, ਕਿਉਂਕਿ ਦਿਨ ਦਿਹਾੜੇ ਗੋਲੀਆਂ ਚੱਲ ਜਾਣੀਆਂ, ਕਿੱਥੇ ਗਿਆ ਪੁਲਿਸ ਦਾ ਡਰ? ਇਹ ਵੱਡਾ ਸਵਾਲ ਜਿਹੜਾ ਪ੍ਰਸ਼ਾਸਨ ਦੇ ਉੱਤੇ ਉੱਠਦਾ ਹੈ। ਤੇ ਹੁਣ ਦੇਖਦੇ ਹਾਂ ਕਿ ਕਦੋਂ ਤੱਕ ਜਿਹੜਾ ਪ੍ਰਸ਼ਾਸਨ ਇਹਨਾਂ ਜਿਹੜੇ ਮੁਲਜ਼ਮ ਨੇ ਇਹਨਾਂ ਨੂੰ ਗ੍ਰਿਫਤਾਰ ਕਰਦਾ, ਜਿਹੜੇ ਦਿਨ ਦਿਹਾੜੇ ਜਿਹੜੀਆਂ ਗੋਲੀਆਂ ਚਲਾਏ, ਕਦੋਂ ਤੱਕ ਗ੍ਰਿਫਤਾਰ ਕਰਦਾ, ਕਦੋਂ ਤੱਕ ਇਹ ਕਾਰਵਾਈ ਪੂਰੀ ਹੁੰਦੀ ਹੈ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ, Live Punjabi TV, Amritsar.
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.